ਕਿ ਪੰਦਰਾਂ ਅਗਸਤ ਨੂੰ ਸਾਨੂੰ ਇੱਕ ਸਦਰ ਥਾਣੇ ਵਾਲਿਆਂ ਨੂੰ ਬੀੜ ਬਹਿਮਣਾ ਜਿਹੜੀਆਂ ਇਹਨਾਂ ਦੇ ਏਰੀਏ 'ਚ ਪਿੰਡ ਪੈਂਦਾ, ਉਹਦੇ ਨਾਲ ਨਹਿਰ ਦੇ ਨਾਲ ਖਤਾਨਾਂ ਜਿਹੜੀਆਂ ਹੁੰਦੀਆਂ, ਉੱਥੇ ਇੱਕ ਡੈੱਡ ਬੋਡੀ ਦੀ ਅਹ, ਜਾਣਕਾਰੀ ਮਿਲੀ ਸੀ, ਜਿਸ ਦੇ ਚੱਲਦੇ ਆਪਣੇ ਐਸਐਚਓ ਸਦਰ ਬਠਿੰਡਾ ਦੇ ਇੰਚਾਰਜ ਸੀਆਈਏ ਇੱਕ ਬਠਿੰਡਾ ਦੇ ਮੌਕੇ ਤੇ ਪਹੁੰਚੇ ਨੇ, ਆਪਣੇ ਡੀਐਸਪੀ ਸਾਹਿਬ ਵੀ ਗਏ ਸੀ। ਤੇ ਉਹ ਜਾ ਕੇ ਦੇਖਿਆ ਕਿ ਜਿਹੜੀ ਅਹ, ਲਾਸ਼ ਹੈਗੀ ਹੈ ਇੱਕ ਲਗਭਗ ਸੋਲਾਂ ਕੁ ਸਾਲ ਦੇ ਮੇਲ ਬੰਦੇ ਦੀ ਸੀ, ਜੋ ਫਿਰ ਉਹਦੇ ਘਰ ਦੇ ਵੀ ਆ ਕੇ ਤੇ ਪਤਾ ਲੱਗਾ ਕਿ ਉਹਦਾ ਨਾਮ ਦੀਪੂ ਸੀ ਤੇ ਉਹਦੀ ਉਹ ਲਾਸ਼ ਸੀ ਤੇ ਉਹਨੂੰ ਇੱਕ ਦਿਨ ਪਹਿਲਾਂ ਦੇ ਹੀ ਭਾਲਣ ਡਏ ਸੀ। ਤਾਂ ਉਹਦੇ ਚ ਕਿਉਂਕਿ ਉਹ ਸਾਨੂੰ ਜਿਹੜੇ ਹਾਲਾਤ ਹੈ ਉਹ ਸ਼ੱਕੀ ਲੱਗੇ ਕੁਝ, ਉਹਦੀ ਲਾਸ਼ ਦੇ ਉੱਤੇ, ਡੈੱਡ ਬੋਡੀ ਦੇ ਉੱਤੇ ਇੰਜਰੀ ਸੀ, ਤਾਂ ਫਿਰ ਅਸੀਂ ਤਿੰਨ ਸੌ ਦੋ ਦਾ ਅਹ, ਪਰਚਾ, ਯਾਨੀ ਕਿ ਅੰਡਰ ਸੈਕਸ਼ਨ ਤਿੰਨ ਸੌ ਦੋ, ਅਗਿਆਤ ਬੰਦਿਆਂ ਦੇ ਨਾਮ ਨੂੰ ਬੰਦਿਆਂ ਦੇ ਅਗੇਂਸਟ ਸਦਰ ਥਾਣੇ 'ਚ ਹੀ ਦਰਜ ਕੀਤਾ ਮਰਨ ਵਾਲੇ ਦੇ ਭਰਾ ਦੇ ਬਿਆਨਾਂ ਤੇ। ਤੇ ਫਿਰ ਜਦੋਂ ਤੱਕ ਸਾਡੀ ਤਫਤੀਸ਼ ਸ਼ੁਰੂ ਹੋਈ ਤੇ ਜੋ ਗੱਲ ਨਿਕਲ ਕੇ ਸਾਹਮਣੇ ਆਈ, ਜਿੱਥੋਂ ਫਿਰ ਇਹ ਸਾਰਾ ਕੇਸ ਦਾ ਪਤਾ ਲੱਗਾ ਤੇ ਅਸੀਂ ਦੋ ਦੋਸ਼ੀ ਵੀ ਫੜ ਲਏ। ਉਹਦੇ ਚੋਂ ਇੱਕ ਜਿਹੜਾ ਬੰਦਾ ਮਰਿਆ, ਉਹਦੇ ਸਟੈਪ ਡੈਡ ਜਿਹਨੂੰ ਕਹਿੰਦੇ ਆ ਉਹ ਸੀ, ਤੇ ਇੱਕ ਉਹਦਾ ਦੋਸਤ ਦੋਸਤ ਹੈ ਉਹਦੇ ਅਹ ਜਿਹੜੇ ਡੈਡ ਦਾ ਪਿਤਾ ਦਾ, ਅਮੀਨ ਸ਼ਰਮਾ, ਇੱਥੇ ਧੋਬੀਆਣੀ ਬਸਤੀ ਦਾ ਰਹਿਣ ਵਾਲਾ। ਗੱਲ ਇਹ ਹੋਈ ਹੈ ਕਿ ਜਿਹੜਾ ਇਹ ਬੰਦਾ ਮ੍ਰਿਤਕ ਮਰਨ ਵਾਲਾ, ਇਹ ਤਿੰਨ ਭੈਣ ਭਾਈ ਸੀ, ਦੋ ਭਰਾ ਇੱਕ ਭੈਣ। ਤੇ ਇਹ ਆਪਣੀ ਇਹਦੇ ਜਿਹੜੇ ਮਦਰ ਹੈਗੇ ਨੇ, ਇਹ ਆਪ ਦੇ ਜਾਣੀ ਕਿ ਲੀਗ- ਜਿਹੜੇ ਜਿਨ੍ਹਾਂ ਨੇ ਇਹਨਾਂ ਦਾ ਆਪ ਦਾ ਜਿਹ- ਜਿਹਦੇ ਨੁਤਫੇ ਤੋਂ ਬੱਚੇ ਪੈਦਾ ਹੋਏ ਸੀ, ਉਹਨਾਂ ਨਾਲ ਨਹੀਂ ਸੀ ਰਹਿੰਦੇ। ਇੱਕ ਗੁਰਦੀਪ ਨਾਮ ਦੇ ਵਿਅਕਤੀ ਨਾਲ ਇੱਥੇ ਰਹਿੰਦੇ ਸੀ। ਜੋਧਪੁਰ ਰਵਾਣੇ ਉੱਥੇ ਉਹ ਰਹਿੰਦੇ ਸੀ। ਤੇ ਇਹ ਜਿਹੜਾ ਬੰਦਾ ਬੱਚਾ ਹੈਗਾ ਸੀ, ਇਹ ਅੱਠ- ਤਕਰੀਬਨ ਅੱਠ ਸਾਲ ਪਹਿਲਾਂ ਦੇ ਇਹ ਰਹਿ ਰਹੇ ਸੀ ਜਦੋਂ ਇਹ ਬੱਚਾ ਹੈਗਾ ਸੀ, ਤੇ ਹੁਣ ਇਹ ਜਿੱਦਾਂ ਗੱਭਰੂ ਹੋ ਗਿਆ, ਸੋਲਾਂ ਸਾਲਾਂ ਦਾ ਹੋ ਗਿਆ। ਤੇ ਇਹ ਜਿਹੜਾ ਉਹਦਾ ਵੱਡਾ ਭਰਾ ਸੀ, ਇਹ ਆ ਇਹਨਾਂ ਨਾਲ ਨਹੀਂ ਸੀ ਰਹਿੰਦਾ, ਇਹ ਆਪਣੇ ਜਾਣੀ ਕਿ ਜੱਦੀ ਜਿਹੜਾ ਪਿੰਡ ਹੈਗਾ ਉੱਥੇ ਰਹਿੰਦਾ ਸੀ। ਤੇ ਅਲਟੀਮੇਟਲੀ ਇਹ ਬੰਦਾ ਇਸ ਚੀਜ਼ ਨੂੰ ਡਿਸਲਾਈਕ ਵੀ ਕਰਦਾ ਸੀ ਤੇ ਇਤਰਾਜ਼ ਵੀ ਕਰਦਾ ਸੀ। ਸੈਕੰਡਲੀ, ਹੋਰ ਵੀ ਜਿਹੜੀ ਪੁੱਛਗਿੱਛ ਦੌਰਾਨ ਇੱਕ ਸਭ ਤੋਂ ਜ਼ਰੂਰੀ ਗੱਲ ਅਹ, ਨਿਕਲ ਕੇ ਸਾਹਮਣੇ ਆਈ ਹੈਗੀ ਹੈ ਕਿ ਇਹ ਜਿਹੜਾ ਜਿਹੜਾ ਇਹਦਾ ਪਿਤਾ ਬਣਿਆ ਗੁਰਦੀਪ, ਜਿਹੜਾ ਦੋਸ਼ੀ ਵੀ ਹੈਗਾ, ਇਹਨੇ ਕੁਝ ਸਮੇਂ ਪਹਿਲਾਂ ਆਪਦੇ ਹੀ ਰਿਸ਼ਤੇਦਾਰਾਂ ਦੀ, ਗੁਰਦੀਪ ਨੇ ਆਪਦੇ ਹੀ ਰਿਸ਼ਤੇਦਾਰਾਂ ਦੇ ਰਿਸ਼ਤੇ 'ਚ ਮਾਮੇ ਲੱਗ ਰਹੇ ਹੈਗੇ ਕਿ ਜ਼ਮੀਨ ਚਾਰ ਬੰਦੇ ਇਕੱਠੇ ਕਰਕੇ ਜਾਅਲੀ ਡਾਕੂਮੈਂਟ ਬਣਾ ਕੇ ਕਿਸੇ ਨੂੰ ਗਾਂਹ ਵੇਚ ਦਿੱਤੀ, ਅੱਗੇ ਵੇਚ ਦਿੱਤੀ। ਨੌ ਕੁ ਕਨਾਲਾਂ ਦੀ ਜ਼ਮੀਨ ਹੈਗੀ ਹੈ, ਅਮੀਨ ਸ਼ਰਮਾ ਵੀ ਵਿੱਚ ਪਾਰਟੀ ਸੀ ਉਹਦੇ। ਜਦੋਂ ਵੇਚ ਦਿੱਤੀ ਹੈ ਤੇ ਉਹ ਗਾਂਹ ਇੰਤਕਾਲ ਹੋ ਗਿਆ, ਤੇ ਗਾਂਹ ਜਿਨ੍ਹਾਂ ਨੇ ਖਰੀਦੀ ਹੈ, ਜਦੋਂ ਉਹ ਵੇਚਣ ਲੱਗੇ, ਉਹਨਾਂ ਤੇ ਉਹ ਮਾਲਕ ਤੇ ਜ਼ਮੀਨ ਤੇ ਓਰੀਜਨਲ ਮਾਲਕ ਸੀ, ਉਹਨਾਂ ਨੂੰ ਪਤਾ ਲੱਗ ਗਿਆ। ਉਹਨਾਂ ਨੇ ਫਿਰ ਇਹਦੇ ਖਿਲਾਫ ਜਾਣੀ ਕਿ ਇੱਕ ਜਿੱਦਾਂ ਆਪਣੀ ਪ੍ਰੋਸੈਸ ਹੁੰਦਾ, ਐਸਡੀਐਮ ਦੇ ਅਗੇਂਸਟ ਇੱਕ ਦਰਖਾਸਤ ਦਿੱਤੀ ਕਿ ਜੋ ਵੀ ਰਜਿਸਟਰੀ ਹੋਈ ਹੈ ਗਲਤ ਹੋਈ ਹੈਗੀ ਹੈ। ਤੇ ਹੁਣ ਇਸ ਉਹ ਜਿਹੜੇ ਬੰਦੇ ਜਿਨ੍ਹਾਂ ਨੇ ਜ਼ਮੀਨ ਇਹਦੇ ਕੋਲ ਖਰੀਦੀ ਸੀ, ਉਹ ਉਹਦੇ ਕੋਲ ਮੰਗਣ ਲੱਗ ਪਏ ਪੈਸੇ ਵੀ ਪਲੱਸ ਕਿ ਇਹ ਤੂੰ ਗਲਤ ਕੀਤਾ ਹੈ। ਇਹ ਉਸ ਚੀਜ਼ ਨੂੰ ਬਚਣ ਵਾਸਤੇ ਜੋ ਇਹਨੇ ਸਾਨੂੰ ਦੱਸਿਆ ਕਿ ਇਹਨੇ ਪਲਾਨ ਬਣਾਇਆ ਅਮੀਨ ਸ਼ਰਮਾ ਦੇ ਨਾਲ ਰਲ ਕੇ ਕਿ ਕਤਲ ਕਰ ਦਿੰਨੇ ਆ ਬੱਚੇ ਦਾ, ਤੇ ਜਦੋਂ ਕਤਲ ਕਰਕੇ ਬੋਡੀ ਸੁੱਟ ਦਾਂਗੇ, ਨਹੀਂ ਜਦੋਂ ਲੱਭੇਗੀ ਨਹੀਂ, ਤੇ ਅਸੀਂ ਜਿਹੜਾ ਇਲਜ਼ਾਮ ਹੈਗਾ ਜਿਨ੍ਹਾਂ ਦੀ ਜ਼ਮੀਨ ਵੇਚੀ ਹੈ ਉਹਨਾਂ ਤੇ ਹੀ ਲਾ ਦਿਆਂਗੇ। ਬਟ ਇਹਦੀ ਜਿੱਦਾਂ ਕਿ ਆਪਣੇ ਸੀਆਈਏ ਸਟਾਫ ਹੈ ਸਦਰ ਬਠਿੰਡਾ, ਉਹਨਾਂ ਨੇ ਫਿਰ ਯਾਨੀ ਕਿ ਉਹ ਜਦੋਂ ਪਤਾ ਲੱਗਾ ਤੁਰੰਤ ਹੀ ਕਾਰਵਾਈ ਤੇ ਉਸੇ ਦਿਨ ਤੇ ਹੀ ਲੱਗ ਪਏ ਸਾਰੇ, ਜਿਹੜੀ ਹੈਗੀ ਤਫਤੀਸ਼ ਲੱਗ ਗਏ ਨੇ, ਕੋਈ ਸੀਸੀਟੀਵੀ ਤੇ ਲੱਗ ਗਿਆ, ਬਾਕੀ ਜਿਹੜੀਆਂ ਵੀ ਟੈਕਨੀਕਲ ਆਸਪੈਕਟਸ ਤੇ ਲੱਗ ਗਿਆ। ਇਹਨਾਂ ਨੇ ਚੌਵੀ ਘੰਟੇ ਦੇ ਅੰਦਰ ਅੰਦਰ ਇਸ ਚੀਜ਼ ਦਾ ਪਰਦਾ ਹੀ ਫਾਸ਼ ਕਰ ਦਿੱਤਾ। ਇਹਨੂੰ ਇਸ ਚੀਜ਼ ਦਾ ਮੌਕਾ ਹੀ ਨਹੀਂ ਦਿੱਤਾ ਕਿ ਇਸ ਚੀਜ਼ ਨੂੰ ਇਸ ਪਾਸੇ ਲੈ ਕੇ ਜਾਵੇ। ਸੋ ਇਹਨੇ ਇੱਕ ਗਲਤ ਕੰਮ ਕੀਤਾ, ਉਹਨੂੰ ਛੁਪਾਉਣ ਲਈ ਕਿਹਾ, ਦੂਸਰਾ ਹੋਰ ਵੀ ਘਿਨਾਉਣਾ ਅਪਰਾਧ ਕੀਤਾ। ਦੋ ਬੰਦੇ ਦੋਸ਼ੀ ਜਿਹੜੇ ਹੈਗੇ ਸੀ ਇਹਦੇ 'ਚ, ਇਹੀ ਉਹ ਫੜ ਲਏ ਨੇ। ਇਹਨੂੰ ਘਰੋਂ ਬਹਾਨਾ ਬਣਾ ਕੇ ਲੈ ਗਿਆ, ਕਿਉਂਕਿ ਉਹ ਹੈਗਾ ਸੀ ਵਿਸ਼ਵਾਸ ਕਰਦਾ ਸੀ, ਮੋਟਰਸਾਈਕਲ ਖਰੀਦਣ ਦਾ ਬਹਾਨਾ ਬਣਾ ਕੇ ਲੈ ਗਿਆ ਤੇ ਫਿਰ ਇੱਥੇ ਲਿਆ ਕੇ ਆਪਣੇ ਨਹਿਰਾਂ ਤੇ ਇੱਥੇ, ਕਿਉਂਕਿ ਸੁੰਨਸਾਨ ਹੈਗੀਆਂ, ਤੇ ਇੱਥੇ ਲੈ ਗਿਆ ਤੇ ਇੱਥੇ ਇਹਨਾਂ ਨੇ ਗਲਾ ਘੁੱਟ ਕੇ ਇਹਦੀ ਹੱਤਿਆ ਕਰ ਦਿੱਤੀ ਆ, ਬੋਡੀ ਛੁਪਾਤੀ ਸੀ। ਜਿਹੜਾ ਮ੍ਰਿਤਕ ਦਾ ਮੋਟਰਸਾਈਕਲ ਸੀ ਉਹ ਅਸੀਂ ਰਿਕਵਰ ਕਰ ਲਿਆ ਜੀ, ਤੇ ਹੋਰ ਬਾਕੀ ਸਾਡੀ ਹਜੇ ਤਫਤੀਸ਼ ਚੱਲ ਰਹੀ ਆ, ਤੇ ਜੋ ਬਾਕੀ ਤੱਥ ਹੋਣਗੇ, ਜੋ ਹੋਊਗਾ, ਉਹ ਉਹਨਾਂ ਰਿਮਾਂਡ ਲੈ ਕੇ ਬਾਕੀ।
ਮਾਤਾ ਵੀ ਰੋਲ ਹੈ?
ਨਹੀਂ ਨਹੀਂ, ਮਾਤਾ ਦਾ ਹਜੇ ਤੱਕ ਕੋਈ ਜਿੰਨੀ ਪੁੱਛ ਪੜਤਾਲ ਹੋਈ, ਕੋਈ ਇੱਦਾਂ ਦਾ ਰੋਲ ਨਹੀਂ ਆਇਆ।
ਗੁਰਦੀਪ ਸਿੰਘ ਦੀ ਉਮਰ ਕਿੰਨੀ ਸੀ ਜਿਹੜਾ ਦੋਸ਼ੀ ਸੀ?
ਅਰਾਊਂਡ ਚਾਲੀ ਪੰਤਾਲੀ ਦੇ ਹੈਗੇ ਆ ਜੀ, ਜ਼ਿਆਦਾ ਨਹੀਂ ਹੈਗੇ।
ਗਲਾ ਘੋਟਿਆ, ਆਪਣਾ ਘੋਟਿਆ ਜੀ?
ਉਹਨੇ ਜੋ ਦੱਸਿਆ, ਉਹਨੇ ਕੱਪੜੇ ਨਾਲ ਘੋਟਿਆ, ਸਾਫਾ ਨਹੀਂ ਹੈਗਾ।
ਮੈਰਿਜ ਹੋਈ ਸੀ ਜਾਂ ਲਿਵਿੰਗ?
ਨਹੀਂ, ਜਿੱਦਾਂ ਮੈਂ ਦੱਸਿਆ ਕਿ ਲਿਵ ਇਨ, ਅੱਜ ਕੱਲ੍ਹ ਜਿਹੜੀ ਟਰਮ ਚੱਲੀ ਹੈ ਲਿਵ ਇਨ ਮੈਰਿਜ।
ਬੇਟੀ ਵਿਆਹ ਸੀ ਗੁਰਦੀਪ ਸਿੰਘ ਆਪ?
ਨਹੀਂ, ਕੁਆਰਾ ਕੁਆਰਾ ਇਨ ਦਾ ਸੈਂਸ ਕਿ ਲੀਗਲੀ ਮੈਰਿਡ ਨਹੀਂ ਹੈਗਾ।
ਇਹਨਾਂ ਮ੍ਰਿਤਕ ਹੈ ਇਹਨਾਂ ਦੀ ਤਾਂ ਕੀ ਮਤਲਬ ਹੈ?
ਪਰਚੇ ਵੀ ਦਰਜ ਹੈਗੇ, ਦੋ ਦੋ ਮੁਕੱਦਮੇ ਦਰਜ। ਹਾਂਜੀ,
ਪੂਰੀ ਡੈਥ ਉਹਨਾਂ ਦੇ ਬਾਤ ਹੈ।
ਦੀਪੂ ਦੇ ਅੱਛਾ, ਦੀਪੂ ਦੇ ਬਾਇਓਲੋਜੀਕਲ ਫਾਦਰ ਦੀ ਹੈਗੇ ਨੇ, ਉਹ ਤਾਂ ਹੈਗੇ ਨੇ, ਬਟ ਉਹਨਾਂ ਦੀ ਮਦਰ ਉਹਨਾਂ ਨਾਲ ਰਹਿੰਦੀ ਨਹੀਂ ਅੱਠ ਨੌਂ ਸਾਲਾਂ ਤੋਂ, ਉਹਦੇ ਨਾਲ ਹੀ ਰਹਿੰਦੀ ਹੈ। ਹਾਂ, ਇਹ ਜਿਹੜਾ ਬੰਦਾ ਹੈਗਾ ਗੁਰਦੀਪ ਜਿੱਦਾਂ ਹੈਗਾ ਜੀ, ਇਹਦੇ ਤੋਂ ਪਹਿਲਾਂ ਵੀ ਇੱਕ ਜਿਹੜੇ ਹੁਣ ਤੱਕ ਜਿੰਨਾ ਪਤਾ ਲੱਗਿਆ ਇੱਕ ਪਰਚੇ ਦਾ ਹੈਗਾ, ਚੋਰੀ ਦਾ ਮੁਕੱਦਮਾ ਹੈਗਾ। ਹੋਰ ਵੀ ਅਸੀਂ ਪਤਾ ਕਰ ਰਹੇ ਹਾਂ ਤੇ ਹੋਰ ਵੀ ਇਹਦੀ ਕਿਸੇ ਹੋਰ ਜੁਰਮ 'ਚ ਵੀ ਨਾ ਇਹ ਸ਼ਮੂਲੀਅਤ ਹੋਵੇ, ਉਹ ਵੀ ਅਸੀਂ ਪਤਾ ਕਰ ਰਹੇ ਹਾਂ।
ਗੁਰਦੀਪ ਸਿੰਘ ਕਿੱਥੋਂ ਰਹਿਣ ਵਾਲਾ ਜੀ? ਕਿੱਥੋਂ ਰਹਿਣ ਵਾਲਾ ਗੁਰਦੀਪ ਸਿੰਘ?
ਜੋਧਪੁਰ ਰੋਮਾਣਾ ਜੀ, ਜੋਧਪੁਰ ਰੋਮਾਣਾ। ਉਹਦੀ ਮਾਂ ਫਿਰ ਉੱਥੇ ਆ ਕੇ ਰਹਿਣ ਲੱਗ ਪਈ ਨਾ, ਇਹਨਾਂ ਦੇ ਘਰੇ ਰਹਿਣ ਲੱਗ ਪਈ ਗੁਰਦੀਪ ਕੇ।
ਪਰ ਸ਼ਰਮਾ ਇਹ ਤਾਂ ਉਹ ਕੋਈ ਮੇਰੇ
ਜ- ਇਹ ਸਾਰੇ ਪਲਾਨ ਇਹਨਾਂ ਨੇ ਰਲ ਕੇ ਬਣਾਏ ਨਾ। ਪਹਿਲਾਂ ਜ਼ਮੀਨ ਇਹਨਾਂ ਨੇ ਰਲ ਕੇ ਗੁਰਦੀਪ ਦੇ ਜਿਹਨੂੰ ਦੱਸ ਰਿਹਾ ਕਿ ਰਿਸ਼ਤੇਦਾਰਾਂ ਦੀ ਪਹਿਲਾਂ ਵੇਚ ਦਿੱਤੀ, ਆਪ ਹੀ ਕਾਗਜ਼ ਤਿਆਰ ਕਰਕੇ, ਆਪ ਹੀ ਬੰਦੇ ਖੜੇ ਕਰਕੇ, ਤੇ ਮੁੜ ਕੇ ਜਦੋਂ ਉਹ ਸੌਦਾ ਚਲੋ ਕਾਗਜ਼ੀ ਪੱਤਰੀ ਸਿਰੇ ਚੜ ਗਿਆ, ਪਰ ਜਦੋਂ ਲੀਗਲੀ ਉਹਨਾਂ ਨੂੰ ਪਤਾ ਲੱਗਾ, ਉਹਨਾਂ ਨੇ ਉਹਨੂੰ ਚੈਲੰਜ ਕੀਤਾ, ਫਿਰ ਉਹ ਉਹ ਸਾਰੀ ਅਹ, ਰੋਕ ਲੱਗ ਗਈ। ਜਿਹੜੇ ਪੈਸੇ ਕੋਈ ਮਿਲਨੇ ਹੋਣੇ ਬਕਾਇਆ ਜਾਂ ਉਹ ਜਿਨ੍ਹਾਂ ਨੂੰ ਖਰੀਦੀ ਹੈ, ਖਰੀਦੀ ਸੀ, ਉਹ ਉਹਨਾਂ ਨੂੰ ਕਰਨ ਲੱਗ ਪਏ ਕਿ ਤੁਸੀਂ ਇਹ ਕੀ ਕੀਤਾ। ਉਸ ਤੋਂ ਬਾਅਦ ਇਹਨਾਂ ਨੇ ਫਿਰ ਸਾਰਾ ਉਸ ਅਹ, ਚੀਜ਼ ਤੋਂ ਧਿਆਨ ਡਿਵਰਟ ਕਰਕੇ, ਚਲੋ ਮਾਮੇ ਹੋਰਾਂ ਦੇ ਜਿਹਨੇ ਰਿਸ਼ਤੇ 'ਚ ਮਾਮੇ ਲੱਗਦੇ, ਜਿਨ੍ਹਾਂ ਦੀ ਜ਼ਮੀਨ ਇਹਨਾਂ ਨੇ ਵੇਚੀ ਸੀ, ਕਿ ਉਹਨਾਂ ਨੂੰ ਇਦਾਂ ਇੰਟੈਂਗਲ ਕਰ ਲਾਂਗੇ, ਸਾਡਾ ਮਸਲਾ ਹੱਲ ਹੋ ਜਾਊਗਾ। ਫਿਰ ਇਹ ਸਾਰਾ ਅਪਰਾਧ ਇਹਨਾਂ
ਕਿੰਨੇ ਪੈਸੇ ਲੱਗੀ ਮਤਲਬ ਜ਼ਮੀਨ ਦੀ?
ਨੌ ਕਨਾਲਾਂ, ਨੌ ਕਨਾਲਾਂ ਜੀ, ਇਹ ਤੇ ਜੋ ਐਸ ਪਰ ਨੌ ਕਨਾਲਾਂ ਦਾ।
ਨੌ ਕਨਾਲਾਂ ਦਸ ਲੱਖ। ਮਾੜਾ ਦੱਸ ਤੋਂ ਘੱਟ ਪੈਸੋਂ ਜਿਹੜਾ ਜਿਹੜੇ ਵਿੱਚ ਕੁਝ ਦੱਸਦੇ ਨੇ ਬਾਹਰ ਚੱਲ ਰਿਹਾ।
ਉਹ ਪੁਰਾਣਾ ਨਾ ਜੀ।
ਉਹ ਤਾਂ ਪਹਿਲਾ ਪਿੰਡ ਗੁਰੂਸਰ ਸੈਣੇ ਵਾਲਾ ਹੀ ਹੈ ਸਰ। ਪੁਰਾਣਾ ਪਿੰਡ ਪਹਿਲਾਂ ਗੁਰੂਸਰ ਸੈਣੇ ਵਾਲਾ ਹੈਗਾ, ਬਾਅਦ ਚ ਇੱਥੇ ਆ ਕੇ ਰਹਿਣ ਲੱਗ ਗਿਆ ਆਲ ਬਾਦ।
ਹਾਂ, ਅਲਾਹਾਬਾਦ। ਹਾਂ ਹਾਂ, ਅਲਾਹਾਬਾਦ, ਹਾਂ, ਅਲਾਹਾਬਾਦ।
ਇਹ ਜ਼ਮੀਨ ਹੈ ਕਿੱਥੇ ਸੀ ਜਿਹੜੀ ਵੇਚੀ ਹੈ?
ਇਹ ਇਸ ਤੇ ਇਹ ਜੇ ਹੁਣ ਮੈਂ ਐਕਚੁਅਲੀ ਇਹ ਪਤਾ ਕਰ ਰਿਹਾ ਮਾਮਲੇ ਕਿਹੜੇ ਪਿੰਡ ਦੇ ਨੇ, ਉਹ ਇਸ ਨੰਬਰ ਲਾਲ ਲਾਲ
ਇਹ ਸਰ ਕਿੰਨੇ ਕੁ ਦੀ ਜ਼ਮੀਨ ਸੀ?
ਐਸ ਪਰ ਹਿਮ ਕਿ ਚੌਦਾਂ ਕੁ ਲੱਖ ਚ ਹੋਇਆ ਸੀ। ਬਾਕੀ ਅਜੇ ਜਦੋਂ ਆਊਗੇ ਡਾਕੂਮੈਂਟਸ ਦੇਖਾਂਗੇ, ਲਾਂਗੇ, ਉਹਨਾਂ ਨੂੰ ਬੁਲਾਵਾਂਗੇ, ਫਿਰ ਬਾਕੀ ਪਤਾ ਲੱਗੂਗਾ।